ਜਿਹੜੀ ਉਹਨਾਂ ਨੇ ਬੈਟਰੀ ਦੀ ਗੱਲ ਕੀਤੀ ਸੀ ਨਾ ਬਾਬੇ, ਇਹ ਬੈਟਰੀ ਕਰਕੇ ਤੂੰ ਅੰਦਰ ਆ ਗਿਆ ਬਸ।
ਹਾਂਜੀ। ਜ਼ਰੂਰੀ ਆ ਚਾਨਣ।
ਮੈਂ ਕਿਹਾ ਜੇ ਚਾਨਣ ਨਾ ਹੁੰਦਾ ਜਿਹੜੇ ਆਪਾਂ ਆਹ।
ਸਿੰਘ ਕਹਿੰਦੇ ਘੋੜਿਆਂ ਸਮੇਤ ਹੀ ਅੰਦਰ ਜਾਣ ਪਾਰ ਲੰਘ ਜਾਂਦੇ ਸੀ ਨਾ।
ਹਾਂ, ਆਹ ਦੇਖੋ ਲਾਟਣਾ ਉੱਤੇ ਰੱਖੇ ਬਾਬਾ ਜੀ, ਚਿਰਾਗ ਚਰੂਰ ਜਗਾਉਣ ਵਾਸਤੇ ਲਾਟਣਾ ਉੱਤੇ, ਆਹ ਦੇਖੋ ਲਾਇਆ।
ਅੱਛਾ ਜੀ। ਵਾਹ ਜੀ ਵਾਹ।
ਇੱਕ ਗੱਲ ਹੋਰ ਦੱਸ ਦਿੰਦਾ ਤੈਨੂੰ।
ਹੂੰ।
ਆ ਜਿਹੜੇ ਮੇਰੇ ਵਰਗੇ ਸੀ ਨਾ, ਇਹ ਚਮਗਿੱਦੜ ਬਣ ਕੇ ਅੰਦਰ ਖਹਿੜਾ ਨਹੀਂ ਛੱਡਦੇ ਪਏ ਗੇ। ਬੇਈਮਾਨੀਆਂ ਆ ਗਈਆਂ ਸੀ ਨਾ ਵਿੱਚ।
ਹੂੰ।
ਵਿੱਚ ਬੰਦਿਆਂ ਦੇ ਬੇਈਮਾਨੀਆਂ ਵੀ ਆ ਗਈਆਂ ਸੀ। ਇਹ ਸਾਰਾ ਉਹਨਾਂ ਦੀ ਗੰਦਗੀ, ਇਹਨਾਂ ਦੀ ਸਮੈਲ ਆਉਂਦੀ ਅੰਦਰੋਂ।
ਹੂੰ।
ਵਾਹ ਜੀ ਵਾਹ।
ਅੰਦਰ ਇਹ ਗੁਫਾਵਾਂ ਕਿਸੇ ਸਮੇਂ ਫਿਰ ਪਾਰ ਲੰਘਦੀਆਂ ਹੋਣਗੀਆਂ ਨਾ ਜੀ?
ਪਾਰ ਪਾਰ ਪਾਰ, ਉਹ ਬੰਦ ਹੋਈ ਹੈ ਬਾਬਾ ਜੀ।
ਪਾਰ ਪਾਰ। ਹੂੰ।
ਅੰਦਰੋਂ ਪਾਰ ਲੰਘਦੀਆਂ ਬਸ, ਇੱਥੋਂ ਤੱਕ ਹੀ ਹੈ ਇਹ। ਇਹ ਬਾਬਾ ਜੀ ਨੇ ਸੰਭਾਲੀਆਂ ਹੋਈਆਂ ਕਰਕੇ ਬਚੀਆਂ ਇਹ। ਇੱਕ ਆਹ ਯਾਰ ਆ ਕੇ ਨਾ ਬੜਾ ਗੰਦ ਮਾਰਦੇ ਆ ਆਪਣੇ ਬੰਦੇ ਯਾਰ।
ਹੂੰ।
ਇਹ ਗੱਲਾਂ ਅੱਛੀਆਂ ਨਹੀਂ, ਇਹ ਵਧੀਆ ਗੱਲਾਂ ਨਹੀਂ ਹੈਗੀਆਂ ਇਹ। ਇਹ ਧਰਮਾਂ ਹੀ ਜਗ੍ਹਾ ਹੈ ਇਹ, ਧਰਮਾਂ ਵਾਂਗੂ ਰਿਹਾ ਕਰੋ, ਖਮੋਸ਼ ਜਗ੍ਹਾ ਹੈ ਇਹ। ਖਮੋਸ਼ ਆ ਕੇ ਕੰਮ ਕਰਿਆ ਕਰੋ ਇੱਥੇ, ਚੱਜ ਦੇ ਕੰਮ ਕਰਿਆ ਕਰੋ, ਇਹ ਨਹੀਂ ਚੰਗਾ ਨਹੀਂ ਲੱਗਦਾ ਇਹ।
ਹੂੰ। ਦੇਖੋ ਕਿੰਨਾ ਲਿਖਿਆ।
ਹਾਂ, ਇਹ ਮਹਾਤਮਾ ਸੰਤ ਲੋਕਾਂ ਦੀਆਂ ਚੀਜ਼ਾਂ ਨੂੰ ਨਾ ਹੱਥ ਲਾ ਕੇ ਵੀ ਵੇਖਣਾ ਵੀ ਮਨਾ ਹੁੰਦਾ, ਤੁਸੀਂ ਦੰਦੀਆਂ ਮਾਰਦੇ ਇੱਥੇ ਆ ਕੇ। ਆਹ ਕੀ ਕੀ ਵਾਇਆ, ਕੀ ਕੀਤਾ ਇਹ, ਕੋਈ ਹੈ ਕੋਈ ਗੱਲਬਾਤ?
ਪੱਕੇ। ਹੂੰ। ਪੱਕੇ ਪੱਥਰ ਆ ਪੱਕੇ।
ਹਾਂ, ਅੰਦਰੋਂ ਪੱਕੇ ਆ ਬਾਬਾ ਜੀ, ਬਾਹਰੋਂ ਕੱਚੇ ਆ ਇਹ।
ਇਹ ਫਿਰ ਆਹ ਲੱਕੜਾਂ ਹੀ ਹੋਣਗੀਆਂ ਇਹਨਾਂ ਦੇ ਜਿਹੜੇ ਕੱਢੇ ਗਏ ਬਾਹਰ।
ਇਹ ਲੱਕੜਾਂ ਹੀ ਹੋਣਗੀਆਂ, ਲੈ ਗਏ ਹੋਣੇ ਲੋਕ ਕੱਢ ਕੇ ਬਈ, ਇਹ ਲੱਕੜ ਬਹੁਤ ਪੱਕੀ ਹੈ ਨਾ। ਉਹ ਕਹਿੰਦੇ ਹੁਣ ਵੀ ਬੰਦਾ ਸਿੰਘ ਬਹਾਦਰ ਦੇ ਹੱਥ ਲੱਗੇ ਆ।
ਹੂੰ।
ਇਹ ਉਹਨਾਂ ਨੇ ਲੋਕਾਂ ਨੇ ਕੱਢ ਲਈਆਂ ਇਹ। ਛੱਡਦੇ ਕੋਈ ਚੀਜ਼ ਆਪਣੇ, ਖਾਸ ਕਰਕੇ ਪੰਜਾਬੀ ਬੰਦੇ ਨਹੀਂ ਛੱਡਦੇ ਬਾਬਾ ਜੀ। ਬਸ ਚਮਗਿੱਦੜ ਵੀ ਬਸ ਉਹੀ ਬੰਦੇ ਬਣੇ ਆ ਵੀ ਜਿਨ੍ਹਾਂ ਦੇ ਅੰਦਰ ਬੇਈਮਾਨੀਆਂ ਸੀਗੀਆਂ, ਤੇ ਉਹ ਹੈ ਵੀ ਸੁਰੰਗ ਦੇ ਵਿੱਚ ਹੀ ਇੱਥੇ, ਗੁਫਾ ਦੇ ਵਿੱਚ ਹੀ, ਖਹਿੜਾ ਨਹੀਂ ਛੁੱਟਿਆ ਉਹਨਾਂ ਦਾ।
ਹੂੰ।